ਹਾਂ, ਲਓ ਬਈ।
ਤੇ ਡਰ ਹੀ ਜਾਂਦਾ ਤੂੰ।
ਆਹ dog ਜਿਹਦੇ ਆਪਾਂ ਲਿਆਂਦਾ ਸੀ, ਇਹਦੇ ਕੰਨ 'ਚ ਕੀੜੇ ਪਏ ਆ ਬਈ। ਬਾਹਲਾ ਨੇੜੇ ਨਾ ਲਈ ਫੋਨ। ਇਹਦੇ ਨਾਲ ਬਈ ਕੰਨ 'ਚ ਕੀੜੇ ਪਏ ਆ ਤੇ ਗਲੇ 'ਚ ਜਾ ਵੜੇ, ਅ, ਗਲੇ ਤੋਂ ਬਈ ਸਿਰ ਤੱਕ ਜਾ ਵੜੇ ਤੇ ਬੜਾ ਵਿਚਾਰਾ ਔਖਾ, ਬਹੁਤ ਮੁਸ਼ਕਲ ਨਾਲ ਅਹ ਹਿਸਾਬ ਲਾ ਲਓ ਵੀ ਰੁਕ ਗਿਆ ਸੀ ਕੀੜਿਆਂ ਦਾ, ਇਦੋਂ ਪਹਿਲਾਂ ਇਹਦੇ ਕੱਢਤਾ ਤੇ ਉਦੋਂ ਬਾਅਦ ਬੁਖਾਰ ਹੋ ਗਿਆ ਜ਼ਿਆਦਾ ਤੇ ਹੁਣ ਬੁਖਾਰ ਦੇ ਟੀਕੇ ਟੂਕੇ ਲਵਾਏ ਆ ਤੇ ਕੀੜੇ ਦਾ ਮੇਰੇ ਹਿਸਾਬ ਮੈਨੂੰ ਲੱਗਦਾ ਇਹ ਮਰਨ ਲੱਗ ਗਏ ਕੀੜੇ। ਹਾਂ, ਦਵਾਈ ਪਾਈ ਜਾਂਦੇ ਅਸੀਂ ਜ਼ਖਮ 'ਚ। ਹੁਣ ਜੇ ਕਿਸੇ ਨੇ ਵੀਡੀਓ ਦੇਖਣੀ ਹੋਵੇ ਤਾਂ ਉਹ ਮੈਨੂੰ WhatsApp ਤੇ ਮੈਸੇਜ ਕਰਦਾ ਹੈ, ਬਾਇਓ 'ਚ ਨੰਬਰ ਹੈਗਾ, ਤਾਂ ਮੈਂ ਤੁਹਾਨੂੰ ਵੀਡੀਓ ਪਾ ਦਿਖਾ ਦੂੰਗਾ। ਐ ਆਪਾਂ ਦਿਖਾ ਨਹੀਂ ਸਕਦੇ ਸਾਰੀ ਵੀਡੀਓ, ਪਰ ਵੀਡੀਓ ਕੱਟੀ ਜਾਂਦੀ ਆ ਵੀ ਕਿੱਥੋਂ ਤੱਕ ਇਹਦੇ ਕੀੜੇ ਪਹੁੰਚ ਗਏ ਆ। ਦੇਖੋ ਤੁਸੀਂ, ਇੱਕ ਸੰਭਾਲਣ ਦੀ ਵਜ੍ਹਾ ਨਾਲ ਹਨਾ, ਤਾਂ ਜਾਂ ਜਿਹਨੇ ਰੱਖਿਆ ਸੀਗਾ ਤੇ ਜਾਂ ਕੋਈ ਹੋਰ ਹੀ ਆਸੇ-ਪਾਸੇ ਵਾਲੇ ਲੋਕ, ਅਹ ਕੋਈ ਨਾ ਕੋਈ ਤਾਂ ਦੇਖਦਾ ਹੀ ਹੁੰਦਾ ਕੋਈ, ਸਾਰੇ ਅਹ ਸਾਰੀ ਦੁਨੀਆ ਅੰਨੀ ਅੰਨੀ ਨਹੀਂ ਹੋਈ ਹੁੰਦੀਗੀ। ਇੱਕ ਸਿਰਫ ਸਾਂਭ ਸੰਭਾਲ ਕਰਨੀਓ ਵਿਚਾਰਾ, ਤੁਸੀਂ ਐ ਕਹ ਲਓ ਵੀ ਅੱਜ ਅਹ, ਮੌਤ ਤੱਕ ਪਹੁੰਚ ਗਿਆ ਬੱਚਾ, ਠੀਕ ਹੈ। ਬਾਕੀ ਦੁਆਵਾਂ ਅਰਦਾਸਾਂ ਜ਼ਰੂਰ ਕਰਿਆ ਜੇ ਸਾਰੇ ਭੈਣ ਭਰਾ ਵੀ ਇਹ ਬੱਚੇ ਦੀ ਜਾਨ ਬਚ ਜੇ, ਤੰਦਰੁਸਤ ਹੋਵੇ ਤੇ ਆਪਣੇ ਵਿੱਚ ਹੋਵੇ ਸਹੀ ਸਲਾਮਤ। ਬਹੁਤ ਔਖਾ ਵਿਚਾਰਾ, ਸਾਰਾ ਗਲਿਆ ਪਿਆ ਸਿਰ, ਅਹ ਦੇਖਿਆ ਨਹੀਂ ਜਾਂਦਾ ਹੈਗਾ। ਅਹ ਕੁੜੀ ਤਾਂ ਮੇਰੀ ਉਲਟੀਆਂ ਕਰਨ ਲੱਗ ਗਈ ਵੇਖ ਕੇ, ਇਹ ਕਹਿੰਦੀ ਆਹ ਹਾਲ ਹੋਇਆ ਪਿਆ ਵਿਚਾਰੇ ਦਾ। ਤੇ ਪਰ ਕੋਈ ਨਹੀਂ, ਫਿਰ ਵੀ ਹੁਣ ਮਨ ਆਪਾਂ ਨੂੰ ਤਾਂ ਬਈ ਕਰੜਾ ਕਰਨਾ ਪਊਗਾ ਹਨਾ, ਅਹ ਇਹਨੂੰ ਠੀਕ ਵੀ ਕਰਨਾ ਵਿਚਾਰੇ ਨੂੰ। ਗੱਲ ਇਹ ਵੀ ਆਪਾਂ ਆ ਸ਼ੈੱਡ ਪਾਇਆ ਪਹਿਲਾਂ ਤਾਂ, ਹੁਣ ਆਪਾਂ ਬਈ ਇਹ ਇੱਧਰ ਜਗ੍ਹਾ ਲੈ ਰੱਖੀ ਆ ਤੇ ਇਹਦੀਆਂ ਕੰਧਾਂ ਕੋਲੇ ਕਰਨੀਆਂ, ਪੈਸੇ ਭਰਨੇ ਇਹਦੇ। ਤੇ ਸਾਰੇ ਭੈਣ ਭਰਾ ਆਪਦਾ ਤਿਲ ਫੁੱਲ ਯੋਗਦਾਨ ਜ਼ਰੂਰ ਪਾਏ ਜੇ ਬਾਈ, ਤੇ ਆਪਦਾ ਤਿਲ ਫੁੱਲ ਯੋਗਦਾਨ ਜ਼ਰੂਰ ਪਾਇਆ ਜੇ। ਅਹ ਆਪਾਂ ਚਾਹੁੰਦੇ ਵੀ ਕੋਈ ਵੀ ਬੇਜ਼ਬਾਨ ਅਹ ਕੋਈ ਇਲਾਜ ਤੋਂ ਨਾ ਵਾਂਝਾ ਰਹਿ ਜੇ, ਅਹ ਕੋਈ ਭੁੱਖਾ ਨਾ ਰਵੇ। ਆਪਣਾ ਇਹ ਸੁਪਨਾ ਆ ਬਈ ਵੀ ਆਪਾਂ ਅਹ ਇਹਨਾਂ ਦੀ ਮਦਦ ਕਰੀਏ, ਇਹਨਾਂ ਦੇ ਸਹਿਯੋਗ ਕਰਕੇ ਚੱਕ ਲਾ ਤੇ ਇਹਨਾਂ ਦੇ ਨਾਲ ਖੜੀਏ, ਇਹਨਾਂ ਦੀ ਮਦਦ ਕਰੀਏ, ਸਪੋਰਟ ਕਰੀਏ ਇਹਨਾਂ ਦੀ। ਤੇ ਸਾਰੇ ਹੀ ਭੈਣ ਭਰਾਵਾਂ ਨੂੰ ਮੇਰੀ ਬੇਨਤੀ ਹੱਥ ਜੋੜ ਕੇ ਵੀ ਅ, ਜ਼ਰੂਰ ਆਪਦਾ ਤਿਲ ਫੁੱਲ ਯੋਗਦਾਨ ਪਾਇਆ ਕਰੋ ਇਹਨਾਂ ਦੀ ਸੇਵਾ 'ਚ। ਤੇ ਬਾਕੀ ਉਹ ਵੀ ਤੁਹਾਨੂੰ ਜਿੱਥੇ ਵੀ ਕੋਈ ਬੇਜ਼ਬਾਨ ਦਿਖਦਾ, ਕੋਈ ਕਿਸੇ ਨੂੰ ਇਲਾਜ ਦੀ ਜ਼ਰੂਰਤ ਆ, ਅ, ਕਿਸੇ ਨੂੰ ਕਿਸੇ ਨੇ ਆਪਦਾ ਢਿੱਡ ਭਰਨਾ, ਉਹਦੀ ਮਦਦ ਕਰਿਆ ਕਰੋ ਬਈ। ਲੱਤ ਡਾਂਗ ਨਾ ਮਾਰਿਆ ਕਰੋ ਵੀ ਯਾਰ ਕਤੀੜ ਕੱਢ ਪਰੇ। ਇਹ ਵੀ ਰੱਬ ਦੇ ਬਣਾਏ ਹੋਏ ਜੀਵ ਆ, ਕੋਈ ਇਹ ਬੰਦੇ ਨੇ ਨਹੀਂ ਕਿਸੇ ਨੇ ਬਣਾਇਆ ਹੈਗਾ, ਇਹਨੂੰ ਰੱਬ ਨੇ ਬਣਾਇਆ, ਸੱਚੇ ਪਾਤਸ਼ਾਹ ਮਾਲਕ ਨੇ। ਮੈਂ ਬੰਦਿਆਂ ਦੇ ਵੀ।